ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਜੋ ਕਿਸਾਨ ਵੀਰ ਆਪਣੇ ਚੈਨਲ ਤੇ ਜੁੜੇ ਆ ਜੀ, ਉਹਨਾਂ ਦਾ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਜਗਰਾਉਂ ਜਾ ਰਹੇ ਸੀਗੇ ਤੇ ਬਾਈ ਅਮਨ ਫੈਨ ਇੱਥੇ ਪੱਖੇ ਤਿਆਰ ਕਰਦੇ ਆ ਜੀ। ਬਾਈ ਜੀ ਵੱਡੇ ਸਾਈਜ਼ ਤੋਂ ਲੈ ਕੇ ਛੋਟੇ ਸਾਈਜ਼ ਤੱਕ ਤਿਆਰ ਕਰਦੇ ਆ। ਵੱਡੀ ਗੱਲ ਇਹ ਆ ਜੀ ਕਿ ਸਾਰੀ ਮੈਨੂਫੈਕਚਰਿੰਗ ਆਪ ਕਰਦੇ ਆ, ਕੋਈ ਬਾਹਰੋਂ ਨਹੀਂ ਮੰਗਾਉਂਦੇ ਪਾਰਟ। ਤੇ ਗੱਲਬਾਤ ਕਰਾਉਣੇ ਆ ਬਾਈਆਂ ਨਾਲ ਵੀ ਕਿਹੜੇ ਕਿਹੜੇ ਸਾਈਜ਼ ਇਹਨਾਂ ਕੋਲੇ ਮਿਲ ਜਾਂਦੇ ਆ, ਕਿਵੇਂ ਮੈਨੂਫੈਕਚਰਿੰਗ ਕਰਦੇ ਆ। ਆਪਾਂ ਇਹਨਾਂ ਦੀ ਫੈਕਟਰੀ ਦੇ ਸ਼ਾਟ ਵੀ ਦਿਖਾਵਾਂਗੇ ਚੱਲਦੀ ਵੀਡੀਓ 'ਚ। ਵੀਡੀਓ 'ਚ ਆਪਣੇ ਨਾਲ ਬਣੇ ਰਹੋ, ਸਕਿਪ ਨਾ ਕਰਿਓ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ। ਆਪਣੀ ਫਰਮ ਦਾ ਨਾਂ ਕੀ ਹੈ ਬਾਈ?
ਆਪਣਾ ਜੀ ਅਮਨ ਫੈਨ ਦੇ ਨਾਂ ਤੇ ਹੈ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਬਾਈ ਜੀ, ਇਹ ਕਦੋਂ ਤੋਂ ਸ਼ੁਰੂ ਕਰਿਆ ਜੀ ਪੱਖਿਆਂ ਦਾ ਕੰਮ?
ਇਹ ਅਸੀਂ 79 ਤੋਂ ਜੀ। ਉਹ ਸੌਰੀ, 1979 ਤੋਂ ਜੀ।
79 ਤੋਂ ਕਰੇ। ਹਾਂ, 79।
ਹਾਂਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਕਿਹੜੇ ਕਿਹੜੇ ਸਾਈਜ਼ ਤਿਆਰ ਕਰ ਰਹੇ ਹੋ ਤੁਸੀਂ?
ਸਾਡੇ ਕੋਲ 20 ਇੰਚੀ ਤੋਂ ਲੈ ਕੇ ਜੀ 48 ਇੰਚੀ ਤੱਕ ਆ ਜੀ।
ਅੱਛਾ ਜੀ।
ਪੈਡੈਸਟਲ ਫੈਨ, ਵਾਲ ਫੈਨ।
ਠੀਕ ਹੈ ਸਰ।
ਫਿਰ ਉਹ ਤੋਂ ਬਾਅਦ 'ਚ ਆਪਣੇ ਛੱਤ ਵਾਲੇ ਆ ਜਾਂਦੇ ਜੀ, ਹੈਲੀਕਾਪਟਰ ਵਾਲੇ ਪੱਖੇ ਵੱਡੇ।
ਅੱਛਾ ਜੀ।
ਉਹ ਸਾਡੇ 10 ਫੁੱਟ ਤੋਂ 17 ਫੁੱਟ ਤੱਕ ਤਿਆਰ ਹੁੰਦਾ ਜੀ ਉਹ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਇਹ ਕੋਈ ਆਪਣੇ ਪੰਜਾਬ 'ਚ ਹੋਰ ਵੀ ਕਰ ਰਿਹਾ ਜੀ ਤਿਆਰ?
ਨਹੀਂ, ਪੰਜਾਬ 'ਚ ਆਪਾਂ ਇਕੱਲੇ ਹੀ ਕਰ ਰਹੇ ਹਾਂ ਜੀ ਪੱਖੇ ਸਾਰੇ ਵੱਡੇ ਜਿਹੜੇ ਤਿਆਰ ਆ।
ਅੱਛਾ ਜੀ। ਠੀਕ ਹੈ ਜੀ।
ਸਾਡੇ PAU ਦੇ ਵਿੱਚ ਅੰਦਰ ਹੈਗਾ ਵਾ ਇੱਕ ਸੀ ਫੈਟ ਮਹਿਕਮਾ ਜੀ, ਉੱਥੋਂ ਆਪਣਾ ਵੱਡਾ ਪੱਖਾ ਪਾਸ ਹੋਇਆ ਹੋਇਆ ਜੀ।
ਅੱਛਾ ਜੀ। ਠੀਕ ਹੈ ਜੀ। ਤਾਂ ਕਿਸਾਨ ਵੀਰੋ, ਇਹਨਾਂ ਦਾ ਯੂਨੀਵਰਸਿਟੀ ਮਹਿਕਮੇ 'ਚੋਂ ਜਿਹੜਾ ਹੈਗਾ ਕੋਈ ਉੱਥੋਂ ਪਾਸ ਹੋਏ ਵੇ ਆ। ਬਾਕੀ ਇਹ ਜਿਹੜੇ ਹਾਲ ਹੋ ਗਏ, ਡੇਅਰੀ ਫਾਰਮ ਹੋ ਗਏ, ਉਹਨਾਂ ਵਾਸਤੇ ਪੱਖੇ ਸੇਲ ਕਰਦੇ ਆ। ਤੇ ਬਾਈ ਜੀ, ਜਿਹੜੇ ਇਹਦੇ ਗਾਰੰਟੀ ਵਾਰੰਟੀ ਕੋਈ?
1 ਸਾਲ ਦੀ ਵਾਰੰਟੀ ਹੈ ਜੀ।
1 ਸਾਲ ਦੀ ਵਾਰੰਟੀ।
ਹਾਂ, 1 ਸਾਲ ਦੀ ਵਾਰੰਟੀ ਹੈ ਜੀ।
ਠੀਕ ਹੈ ਜੀ।
ਮੋਟਰ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪ੍ਰੋਬਲਮ ਪਵੇ ਜੀ।
ਅੱਛਾ ਜੀ।
ਹਾਂਜੀ।
ਤੇ ਜੇ ਤੁਹਾਡੇ ਕੋਈ ਕੋਲੇ ਫੋਨ ਕਰਦੇ ਵੀ ਸਾਨੂੰ ਇੰਨੇ ਪੱਖੇ ਭੇਜ ਦਿਓ ਜੀ, ਭੇਜ ਦਿੰਦੇ?
ਹਾਂਜੀ, ਭੇਜ ਦਿੰਦੇ ਹਾਂ ਜੀ। ਹੁਣ ਸਾਡਾ ਕੇਰਲਾ, ਅਸਾਮ, ਗੋਆ ਅਤੇ ਗੁਜਰਾਤ ਅਤੇ ਕਰਨਾਟਕਾ, ਇੱਧਰ ਸਾਰੇ ਕਸਟਮਰ ਜਾ ਰਹੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਇੰਨੀ ਦੂਰ ਤੋਂ।
ਹੁਣ ਵੀ ਅੰਦਰ ਪੈਕ ਹੋ ਰਹੇ, 2 ਪੀਸ ਜਾ ਰਹੇ ਆ ਉਹ।
ਠੀਕ ਹੈ ਜੀ।
ਕੇਰਲਾ ਜਾਣੇ ਆ ਜੀ ਉਹ।
ਅੱਛਾ ਜੀ, ਫਿਰ ਆਲ ਇੰਡੀਆ ਸਪਲਾਈ ਕਰ ਰਹੇ ਹੋ?
ਆਲ ਇੰਡੀਆ ਸਪਲਾਈ ਕਰਦੇ ਆ ਜੀ।
ਅੱਛਾ ਜੀ। ਕਿਸਾਨ ਵੀਰੋ, ਬਹੁਤ ਵੱਡੀ ਫਰਮ ਆ ਇਹਨਾਂ ਦੀ ਬਾਈਆਂ ਦੀ, ਤੇ ਰੇਟ ਵੀ ਜੈਨੂਅਲ ਆ, ਕੋਈ ਬਾਹਲੇ ਰੇਟ ਨਹੀਂ ਲਾਉਂਦੇ। ਜੇ ਕੋਈ ਤੁਸੀਂ 5-10 ਪੱਖੇ ਇਕੱਠੇ ਖਰੀਦਣੇ ਆ ਤਾਂ ਬਾਈਆਂ ਕੋਲੇ ਆ ਕੇ ਖਰੀਦ ਸਕਦੇ ਹੋ। ਤੇ ਬਾਈ ਜੀ, ਆਪਣਾ ਐਡਰੈਸ ਕੀ ਹੈ ਇੱਥੋਂ ਦਾ?
ਆਪਣਾ ਜੀ ਸ਼ੇਰਪੁਰਾ ਰੋਡ 'ਤੇ ਆ ਜੀ, ਜਗਰਾਉਂ ਆ ਜੀ ਆਪਣਾ ਇਹ, ਨਿਊ ਗ੍ਰੇਨ ਮਾਰਕੀਟ ਜੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਨਵੀਂ ਦਾਣਾ ਮੰਡੀ ਆ, ਬਸ ਉਹਦੇ ਨਾਲ ਹੀ ਆ ਜੀ ਆਪਣਾ।
ਹਾਂਜੀ। ਇਹ ਜਿਹੜੀ ਆਪਾਂ ਇਹਦੀ ਵਾਇਰ ਦੀ ਗੱਲ ਕਰੀਏ ਜੀ, ਮੋਟਰ 'ਚ ਪੈਂਦੀ ਆ, ਤਾਂਬਾ ਪਾਉਣੇ?
ਸਾਰਾ ਤਾਂਬਾ ਪਾਉਂਦੇ ਆ ਜੀ ਅਸੀਂ, ਤਾਂਬਾ 100% ਤਾਂਬਾ ਜੀ।
ਤਾਂਬਾ ਪਾਉਣੇ। ਅਸੀਂ ਅੱਛਾ ਜੀ।
ਐਲੂਮੀਨੀਅਮ ਅਸੀਂ ਕਦੇ ਟੈਸਟ ਨਹੀਂ ਕੀਤਾ ਜੀ।
ਅਸੀਂ ਇੱਕ ਵਾਰੀ ਲੁਧਿਆਣੇ ਤੋਂ ਲੈ ਗਏ ਸਰ, ਵਿੱਚੋਂ ਐਲੂਮੀਨੀਅਮ ਸੀ ਉਹਦੇ,
ਹਾਂਜੀ। ਨਹੀਂ, ਸਾਡਾ ਜੋ ਅਸੀਂ ਸਟਾਰਟਿੰਗ ਤੋਂ ਪੱਖਾ ਸ਼ੁਰੂ ਕੀਤਾ ਵਾ ਜੀ, ਉਦੋਂ ਦਾ ਹੀ ਅਸੀਂ ਕੋਪਰ ਵਰਤ ਰਹੇ ਹਾਂ ਜੀ।
ਕਾਪਰ ਵਰਤ ਰਹੇ।
ਹਾਂਜੀ।
ਤਾਂ ਕਿਸਾਨ ਵੀਰੋ, ਇਹ ਵੀ ਬਹੁਤ ਵੱਡੀ ਗੱਲ ਆ ਵੀ ਬਾਈ ਜਿਹੜੇ ਮੋਟਰ 'ਚ ਤਾਂਬਾ ਪਾਉਂਦੇ ਹੁੰਦੇ ਆ, ਵੀ ਕਾਪਰ ਐਲੂਮੀਨੀਅਮ ਨਹੀਂ ਪਾਉਂਦੇ ਗੇ, ਜਿਹੜਾ ਹੈਗਾ ਵੀ ਕਾਪਰ ਹੀ ਸਾਰਾ ਪੈਂਦਾ ਗਾ।
ਤੇ ਸਰ, ਜੇ ਕੋਈ ਇਕੱਠੇ ਪੱਖੇ ਲੈਣੇ ਹੋਣ ਤਾਂ ਕੋਈ ਡਿਸਕਾਊਂਟ ਵਗੈਰਾ?
ਹਾਂਜੀ, ਡਿਸਕਾਊਂਟ ਕਰ ਦਿੰਦੇ ਹਾਂ ਜੀ।
ਠੀਕ ਹੈ ਜੀ।
ਜੇ ਕੋਈ ਜ਼ਿਆਦਾ ਮਾਲ ਹੋਵੇ ਨਾ, ਉਹਨੂੰ ਉਸ ਹਿਸਾਬ ਨਾਲ ਉਨਾ ਕੁ ਜਿੰਨਾ ਕੁ ਡਿਸਕਾਊਂਟ ਬਣਦਾ ਵਾ ਜੀ।
ਹਾਂਜੀ, ਠੀਕ ਹੈ ਜੀ। ਤੇ ਜਿਵੇਂ ਆਪਾਂ ਦੇਖਿਆ ਸਰ ਵੀ ਪਿੰਡਾਂ 'ਚ ਗੁਰੂ ਘਰ ਹੁੰਦੇ ਆ, ਕਿਸੇ ਨੇ ਸ਼ਰਧਾ ਹੁੰਦੀ ਆ ਨਾ ਵੀ ਉੱਥੇ ਚੜਾਉਣ ਦਾ ਪੱਖਾ, ਤਾਂ ਕੀ ਸਾਈਜ਼ ਦਾ ਚੜ੍ਹ ਜਾਂਦਾ ਜੀ?
ਅਤੇ ਉਹਨਾਂ ਕਰ। ਹਾਂਜੀ। ਹਾਂਜੀ ਹਾਂਜੀ। ਉੱਥੇ ਜੀ ਸਾਰੇ ਸਾਈਜ਼ ਚੱਲਦੇ ਆ ਜੀ। ਉੱਥੇ 24 ਇੰਚ ਵੀ ਚੱਲਦਾ ਵਾ ਜੀ, 27 ਇੰਚ ਵੀ ਚੱਲਦਾ ਵਾ, 30 ਇੰਚ ਵੀ ਚੱਲਦਾ।
ਅੱਛਾ ਜੀ।
ਜਿਵੇਂ ਹੁਣ ਆਪਣਾ ਦਰਬਾਰ ਸਾਹਿਬ ਆ ਗਿਆ ਆਪਣਾ, ਅਤੇ ਉੱਥੇ ਹੁਣ ਉੱਥੇ 24 ਇੰਚੀ ਜਾਂ 27 ਇੰਚ ਲੱਗਦਾ ਵਾ ਜੀ।
ਠੀਕ ਹੈ ਜੀ।
ਜੇ ਉੱਥੇ ਵੱਡਾ ਲਗਾਉਂਦੇ ਹਾਂ ਤਾਂ ਫਿਰ ਆਪਣੀ ਉੱਥੇ ਥੋੜ੍ਹੀ ਜਿਹੀ ਆਵਾਜ਼ ਹੋ ਜਾਂਦੀ ਆ ਫਿਰ।
ਅੱਛਾ ਜੀ। ਠੀਕ ਹੈ ਜੀ।
ਉੱਥੇ ਫਿਰ ਛੋਟਾ ਸਾਈਜ਼ ਹੀ ਲੱਗਦਾ। ਜਿਵੇਂ ਲੰਗਰ ਹਾਲ ਹੋ ਗਿਆ, ਉੱਥੇ 30 ਇੰਚ ਵੀ ਲੱਗ ਜਾਂਦਾ, 33 ਇੰਚ ਵੀ ਲੱਗ ਜਾਂਦਾ ਜੀ।
ਠੀਕ ਹੈ ਜੀ। ਤੇ ਜਿਵੇਂ ਡੇਅਰੀ ਫਾਰਮ ਦੀ ਗੱਲ ਕਰ ਲਈਏ, ਕੋਈ 10 ਪਸ਼ੂਆਂ ਵਾਸਤੇ ਕਿੰਨੇ ਇੰਚੀ ਚੱਲ ਜਾਂਦਾ?
ਹਾਂਜੀ, ਹੁਣ 10% ਨੂੰ 33 ਇੰਚੀ ਦਾ ਇੱਕ ਪੱਖਾ ਬਹੁਤ ਹੈ ਜੀ।
33 ਇੰਚ ਦਾ ਇੱਕ ਪੱਖਾ ਬਹੁਤ।
ਇੱਕ ਪੱਖਾ ਬਹੁਤ ਹੈ ਜੀ।
ਅੱਛਾ ਜੀ।
ਹਾਂਜੀ।
ਜੇ 20 ਪਸ਼ੂ ਆ ਤਾਂ ਉਹ 2 ਲੱਗ ਜਾਣ, 2 ਲੱਗ ਜਾਣਗੇ।
ਜੇ ਵੀ ਫਿਰ ਦੋ ਲੱਗ ਜਾਣੇ ਆ। ਹਾਂਜੀ, ਜੇ ਕਈ ਕਸਟਮਰ ਹੁੰਦੇ ਆ ਵੀ ਅਸੀਂ ਪੱਖਾ ਇੱਕੋ ਹੀ ਲਗਾਉਣਾ ਵਾ, ਫਿਰ ਸਾਡੇ ਕੋਲ 4 ਫੁੱਟ ਦਾ ਹੈਗਾ ਜੀ।
ਹਾਂਜੀ। ਠੀਕ ਹੈ ਜੀ।
ਉਹ ਫਿਰ ਇੱਕੋ ਹੀ ਲੱਗ ਜਾਂਦਾ ਜੀ।
4 ਫੁੱਟ ਦਾ ਇੱਕ ਹੀ ਲੱਗ ਜਾਂਦਾ।
ਇੱਕੋ ਲੱਗ ਜਾਂਦਾ ਜੀ।
ਤਾਂ ਕਿਸਾਨ ਵੀਰੋ, ਬਾਈਆਂ ਦਾ ਨੰਬਰ ਮੈਂਸ਼ਨ ਕਰ ਦਾਂਗੇ ਆਪਾਂ ਤੇ ਤੁਹਾਨੂੰ ਇਹਨਾਂ ਦੀ ਫੈਕਟਰੀ ਦੇ ਸ਼ਾਟ ਵੀ ਦਿਖਾਵਾਂਗੇ। ਸੋ ਅਗਲੀ ਵੀਡੀਓ 'ਚ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।